ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਪੰਜਾਬ ਦੇ ਵਿੱਚ ਹਾਲਾਤ ਕਾਫੀ ਗੰਭੀਰ ਚੱਲ ਰਹੇ ਨੇ। ਪੰਜਾਬ ਦੇ ਵਿੱਚ ਡੈਮ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਚੁੱਕਿਆ ਹੈ, ਜਿਸ ਕਰਕੇ ਪੰਜਾਬ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੜ੍ਹ ਦਾ ਪਾਣੀ ਪਹੁੰਚ ਚੁੱਕਿਆ ਹੈ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਸੇ ਮੌਕੇ ਪੰਜਾਬ ਵਾਸੀ ਹੀ ਪੰਜਾਬ ਵਾਸੀਆਂ ਦੇ ਨਾਲ ਖੜੇ ਹੋਏ ਨਜ਼ਰ ਆਏ। ਹੁਣ ਜੀਂਦ ਦੀ ਸੰਗਤਾਂ ਦੇ ਵੱਲੋਂ ਉਹਨਾਂ ਲੋਕਾਂ ਦੀ ਸੇਵਾ ਕੀਤੀ ਗਈ ਜਿਹੜੇ ਹੜ੍ਹ ਦੇ ਨਾਲ ਪੀੜਿਤ ਨੇ। ਜੀਂਦ ਦੀ ਸੰਗਤਾਂ ਦੇ ਵੱਲੋਂ ਹੜ੍ਹ ਪੀੜਿਤ ਪਰਿਵਾਰਾਂ ਦੇ ਵਾਸਤੇ ਰਸਦ ਦੀ ਸੇਵਾ ਕੀਤੀ ਗਈ।
से और गांव का बच्चा से जो युवा शक्ति सर्व सारा गांव हर घर से जिन्होंने राशन पानी लेकर के यहाँ पहुंचे, मैं आभार तो मतलब इन्होंने मतलब क्या है कि आपस का हमारा भाईचारा है, इसमें कोई एहसानमंद होने की बात नहीं है, लेकिन हम भाईचारा निभाने और प्रेम निभाने के लिए आए हैं। और ये जो साथ है ये तो एक हमारी साथी है, लेकिन एक बात है, जैसे अवतार सिंह जी ने हमारा यहाँ आदर मान जो सम्मान किया, हम उसको भी अच्छी तरह पहचानते हैं और ये भाईचारे में तब्दील हुआ। और आज के बाद जो भी कोई बात होगी हमारी साझी होगी, हमारा दुख भी साझा और दुख सुख भी साझा। आज के बाद पंजाब और हरियाणा की जो हम बातें करते थे और देख रहे थे कि आज हमें ये पता लगा कि हमारा प्रेम प्यार कितना और कितना अच्छा भाईचारा।
ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਜੋ ਆਪਾਂ ਦੇਖ ਰਹੇ ਹਾਂ ਹੜ੍ਹਾਂ ਦੇ ਨਾਲ ਸਾਰਾ ਪੰਜਾਬ ਜੂਝ ਰਿਹਾ, ਬਹੁਤ ਜ਼ਿਆਦਾ ਪਾਣੀ ਹੈ, ਉੱਤੋਂ ਬਾਰਿਸ਼ ਹੋ ਰਹੀ ਹੈ। ਤਾਂ ਸਾਰੀਆਂ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 24 ਘੰਟੇ ਤਤਪਰ ਹੈ, ਲੰਗਰਾਂ ਦੇ ਨਾਲ ਸੇਵਾਵਾਂ ਨਿਭਾ ਰਹੀ ਹੈ, ਹੋਰ ਵੀ ਜਿਹੜੀਆਂ ਸੇਵਾਵਾਂ ਮੁੱਢਲੀਆਂ ਰਿਹਾਇਸ਼ ਦੀ ਸਾਰੀ ਪ੍ਰਬੰਧ ਕਰ ਰਹੀ ਹੈ। ਅਤੇ ਰਾਤ ਲਗਭਗ 3 ਵਜੇ ਉਹ ਕੱਲ੍ਹ ਦੇ ਤੁਰੇ ਹੋਏ ਸਨ ਹਰਿਆਣੇ ਤੋਂ, ਜੀਂਦ ਤੋਂ ਸਾਡੇ ਗੁਰਮੁਖ ਪਿਆਰੇ ਆਪਣੀ ਟੀਮ ਦੇ ਨਾਲ ਇੱਥੇ ਰਾਸ਼ਨ ਪਾਣੀ ਲੈ ਕੇ, ਰਸਤਾਂ ਵਸਤਾਂ ਲੈ ਕੇ ਗੁਰੂ ਘਰ ਵਿਖੇ ਪਹੁੰਚੇ ਹਨ ਅਤੇ ਇਹਨਾਂ ਦਾ ਸਵਾਗਤ ਸਰਦਾਰ ਅਵਤਾਰ ਸਿੰਘ ਜੀ ਮੈਨੇਜਰ ਸਾਹਿਬ ਸਮੁੱਚੇ ਸਟਾਫ ਨੇ ਕੀਤਾ ਹੈ, ਪ੍ਰਸਾਦੇ ਪਾਣੀ ਦਾ ਪ੍ਰਬੰਧ ਕੀਤਾ ਹੈ ਅਤੇ ਹੁਣ ਇਹਨਾਂ ਨੂੰ ਗੁਰੂ ਘਰ ਦੇ ਵਿੱਚੋਂ ਸਨਮਾਨ ਮਿਲਿਆ ਹੈ। ਗੁਰੂ ਮਹਾਰਾਜ ਦੀ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜੋ ਇਹਨਾਂ ਨੇ ਸੇਵਾਵਾਂ ਨਿਭਾਈਆਂ ਨੇ।
ਇਹਨਾਂ ਦੀਆਂ ਸੇਵਾਵਾਂ ਕੀਤੀਆਂ ਹੋਈਆਂ ਦਰਗਾਹ ਦੇ ਵਿੱਚ ਕਬੂਲ ਕਰਨ, ਇਹਨਾਂ ਦੀ ਚੜ੍ਹਦੀ ਕਲਾ ਕਰਨ। ਇੱਥੇ ਆਉਣ ਤੇ ਇਹਨਾਂ ਨੂੰ ਸਮੁੱਚੇ ਸਟਾਫ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਜੀਓ ਆਇਆਂ, ਜੀਓ ਆਇਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਦੋ ਗੱਡੀਆਂ ਰਾਸ਼ਨ ਪਾਣੀ ਦੀਆਂ ਲੈ ਕੇ ਪਹੁੰਚੇ ਨੇ ਅਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਦਾ ਧੰਨਵਾਦ ਹੈ ਜੀ। ਗੁਰੂ ਘਰ ਦੇ ਵਿੱਚੋਂ ਇਹਨਾਂ ਨੂੰ ਸਰਪਾਉ ਦੀ ਦਾਤ ਬਖਸ਼ਿਸ਼ ਕੀਤੀ ਗਈ ਹੈ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਜਿੱਥੇ ਪੰਜਾਬ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੈ, ਉੱਥੇ ਹੀ ਪੰਜਾਬ ਦੇ ਵਿੱਚ ਕਿੰਨੇ ਪਰਿਵਾਰ ਇੱਦਾਂ ਦੇ ਨੇ ਜਿਨ੍ਹਾਂ ਤੇ ਹੜ੍ਹ ਦੇ ਪਾਣੀ ਦਾ ਪ੍ਰਭਾਵ ਪਿਆ। ਵੱਖੋ ਵੱਖ NGO ਅਤੇ ਸਰਕਾਰਾਂ ਵੱਲੋਂ ਵੀ ਆਏ ਦਿਨ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੇ ਹੁਣ ਸੇਵਾ ਕਾਰਜਾਂ ਦੇ ਵਿੱਚ ਆਪਣੀ ਇੱਕ ਦਿਨ ਦੀ ਤਨਖਾਹ ਜਿਹੜੀ ਹੈ ਉਸ ਨੂੰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਵੀ ਕੁਦਰਤੀ ਆਫਤ ਆਉਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲ ਦੇ ਆਧਾਰ ਤੇ ਲੋਕਾਂ ਦੀ ਮਦਦ ਕਰ ਰਹੀ, ਚਾਹੇ ਉਹ ਗੁਜਰਾਤ 'ਚ ਭੁਚਾਲ ਆਇਆ ਸੀ, ਚਾਹੇ ਕੇਰਲਾ 'ਚ, ਚਾਹੇ ਉੜੀਸਾ 'ਚ, ਤੇ ਚਾਹੇ ਉਹ ਸ਼੍ਰੀਨਗਰ ਹੜ੍ਹ ਆਇਆ ਸੀ। ਇਸੇ ਤਰ੍ਹਾਂ ਜਿਵੇਂ ਹੇਮਕੁੰਟ ਸਾਹਿਬ ਹੜ੍ਹ ਆਇਆ ਸੀ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਸੀਲਿਆਂ ਤੋਂ ਸੰਗਤ ਦੀ ਸੇਵਾ ਕੀਤੀ। ਪਿਛਲੇ 2 ਸਾਲ ਪਹਿਲਾਂ ਪੰਜਾਬ ਵਿੱਚ ਹੜ੍ਹ ਆਇਆ ਸੀ, ਉਦੋਂ ਵੀ ਜਿਹੜਾ ਹੜ੍ਹ ਪੀੜਤ ਸੀਗੇ ਉਹਨਾਂ ਨੂੰ ਕੱਢ ਕੇ ਸੁਰੱਖਿਅਤ ਥਾਂ ਤੇ ਪਹੁੰਚਾਇਆ, ਉਹਨਾਂ ਲਈ ਰਿਹਾਇਸ਼, ਲੰਗਰ ਦਾ ਪ੍ਰਬੰਧ ਕੀਤਾ, ਉਹਨਾਂ ਲਈ ਮੈਡੀਕਲ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ। ਇੱਥੋਂ ਤੱਕ ਕਿ ਉਦੋਂ ਜਿਹੜੇ ਲੋਕਾਂ ਨੇ ਪਸ਼ੂ ਪੰਛੀ ਰੱਖੇ ਸਨ, ਉਹਨਾਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ। ਇਸ ਸਾਲ ਵੀ ਜਿਹੜਾ ਪੰਜਾਬ 'ਚ ਬੜੀ ਵੱਡੀ ਪੱਧਰ ਤੇ ਹੜ੍ਹ ਆਇਆ ਹੋਇਆ, ਖਾਸ ਕਰਕੇ ਡੇਰਾ ਬਾਬਾ ਨਾਨਕ, ਰਮਦਾਸ, ਸੁਲਤਾਨਪੁਰ ਏਰੀਆ, ਗੋਇੰਦਵਾਲ ਏਰੀਆ ਤੇ ਫਿਰੋਜ਼ਪੁਰ ਏਰੀਆ, ਇਹਨਾਂ ਵਿੱਚ ਵੱਡੀ ਪੱਧਰ ਤੇ ਹੜ੍ਹ ਆਉਣ ਕਾਰਨ ਲੋਕੀ ਘਰੋਂ ਬੇਘਰ ਹੋ ਗਏ ਨੇ। ਇੱਥੋਂ ਤੱਕ ਕਿ ਕਈ ਘਰਾਂ 'ਚ 8-8, 10-10 ਫੁੱਟ ਪਾਣੀ ਚਲੇ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵੀ ਵਸੀਲੇ ਨੇ, ਉਹਨਾਂ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਰਾਸ਼ਨ ਪੱਕਿਆ ਵੀ ਭੇਜਿਆ ਜਾ ਰਿਹਾ, ਸੁੱਕਾ ਰਾਸ਼ਨ ਵੀ ਭੇਜਿਆ ਜਾ ਰਿਹਾ, ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ, ਦੁੱਧ ਦਾ ਪ੍ਰਬੰਧ ਕੀਤਾ ਜਾ ਰਿਹਾ ਤੇ ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ। ਕਈ ਥਾਵਾਂ ਤੇ ਤਰਪਾਲਾਂ ਮੰਗੀਆਂ ਗਈਆਂ, ਉਹ ਵੀ ਪ੍ਰਬੰਧ ਕੀਤਾ ਗਿਆ।
ਇਸੇ ਹੀ ਕੜੀ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਹੈ ਕਿ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਮਾਨਯੋਗ ਪ੍ਰਧਾਨ ਸਾਹਿਬ ਨੂੰ ਦਿੱਤੀ ਜਾਵੇ। ਇਸ ਲਈ ਅਸੀਂ ਸਾਰੇ ਮੁਲਾਜ਼ਮਾਂ ਨੇ ਸਲਾਹ ਕਰਕੇ ਇੱਕ ਦਿਨ ਦੀ ਤਨਖਾਹ ਜਿਹੜੀ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਮ੍ਹਾਂ ਕਰਾ ਰਹੇ ਹਾਂ, ਤਾਂ ਜੋ ਜਿੱਥੇ ਵੀ ਕੋਈ ਕਿਸੇ ਨੂੰ ਮਦਦ ਦੀ ਲੋੜ ਹੋਵੇ, ਇਹ ਜਿਹੜੀ ਸਾਡੀ ਤਨਖਾਹ ਆ ਉਹ ਹੜ੍ਹ ਪੀੜਤਾਂ ਦੀ ਮਦਦ 'ਚ ਕੰਮ ਆ ਸਕੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਮੁੱਚੇ ਹੀ ਮੁਲਾਜ਼ਮਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜੇ ਦਿਨ ਰਾਤ ਇੱਕ ਕਰਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਤੇ ਉਹਨਾਂ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇਸ ਔਖੀ ਘੜੀ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ ਜੋ ਕਿ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੈ, ਵੱਖੋ ਵੱਖ ਸੰਸਥਾਵਾਂ ਅਤੇ ਸਰਕਾਰਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਪੰਜਾਬ ਦੀ ਸਹਾਇਤਾ ਕੀਤੀ ਜਾਵੇ। ਹੁਣ ਪੰਜਾਬ ਦੇ ਜਿਹੜਾ ਨਾਲ ਵਾਲਾ ਸੂਬਾ ਹੈ ਉਸ ਦੇ ਯੂਪੀ, ਉਹਨਾਂ ਦੇ ਵੱਲੋਂ ਵੀ ਪੰਜਾਬ ਦੀ ਸਹਾਇਤਾ ਵਾਸਤੇ ਇੱਕ ਕਦਮ ਲਿੱਤਾ ਗਿਆ। ਯੂਪੀ ਦੇ ਵੱਲੋਂ, ਯੂਪੀ ਦੀ ਸੰਗਤਾਂ ਦੇ ਵੱਲੋਂ ਅਜਨਾਲੇ ਦੇ ਇਲਾਕੇ ਦੇ ਵਿੱਚ ਹੜ੍ਹ ਦੇ ਨਾਲ ਜਿੰਨੇ ਵੀ ਪਰਿਵਾਰ ਪੀੜਿਤ ਸਨ, ਉਹਨਾਂ ਵਾਸਤੇ ਸੇਵਾ ਕੀਤੀ ਗਈ।
ਦੇ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੰਜ ਸਾਹਿਬ, ਟਿਕੈਤ ਸਾਹਿਬ, ਵਿਸ਼ੇਸ਼ ਤੌਰ ਤੇ ਕਿਸਾਨ ਸਾਡੇ ਜਿਹੜੇ ਕਿਸਾਨਾਂ ਦੇ ਹਮਦਰਦ ਬਹੁਤ ਵੱਡੇ ਨੇਤਾ ਕਿਸਾਨਾਂ ਦੇ ਉਹ ਪਹੁੰਚੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਇਸ ਹਲਕੇ ਦੇ ਵਿੱਚ ਅਜਨਾਲੇ ਚ, ਰਮਦਾਸ ਚ ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਸਾਡਾ ਦੁੱਖ ਵੰਡਾਉਣ ਵਾਸਤੇ ਪਹੁੰਚੇ ਆ ਤੇ ਲੋਕਾਂ ਦਾ ਹਾਲ ਚਾਲ ਜਾਣਨ ਲਈ ਉਹ ਇੱਥੇ ਪਹੁੰਚੇ ਆ। ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਤੌਰ ਤੇ ਪਾਣੀ ਦਾ ਪ੍ਰਬੰਧ, ਪੰਜ ਜਿਹੜੇ ਆਏ ਸਾਡੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸਾਹਿਬ ਨੇ ਪਿਛਲੇ ਦਿਨ ਹੀ ਸਾਨੂੰ ਟਰੱਕ ਜਿਹੜੇ ਪਾਣੀ ਦੇ ਭੇਜੇ ਆ, ਚਾਰਾ ਭੇਜ ਰਹੇ ਆ, ਦਾਲ ਭੇਜ ਰਹੇ ਆ, ਆਟਾ ਭੇਜ ਰਹੇ ਆ, ਮਤਲਬ ਹਰ ਤਰ੍ਹਾਂ ਦੀ ਸਮੱਗਰੀ ਜਿਹੜੀ ਆ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਪਹੁੰਚ ਰਹੀ ਆ, ਜਿਹੜੀ ਅਸੀਂ ਹਰ ਪਿੰਡ ਦੇ ਵਿੱਚ ਜਿਹੜੀ ਆ ਪੁੱਜਦੀ ਕਰ ਰਹੇ ਆ। ਪੰਜਾਬ ਦੇ ਕੋਨੇ-ਕੋਨੇ ਚੋਂ, ਹਰ ਇੱਕ ਪਿੰਡ ਚੋਂ ਇੱਕ ਇੱਕ ਟਰਾਲੀ ਜਿਹੜੀ ਹਰ ਪਿੰਡ ਚੋਂ ਹੀ ਇੱਥੇ ਪਹੁੰਚੀ ਆ। ਮੈਂ ਵੇਖ ਰਿਹਾ ਰੋਜ਼ 1000 ਟਰਾਲੀ ਜਿਹੜੀ ਆ ਨੌਜਵਾਨਾਂ ਦੀ ਪਿੰਡਾਂ ਚੋਂ ਆ ਰਹੀ ਸਮਾਨ ਲੈ ਕੇ। ਉਹਨਾਂ ਨੂੰ ਮੈਂ ਸਿਜਦਾ ਕਰਦਾ, ਉਹਨਾਂ ਅੱਗੇ ਸਿਰ ਝੁਕਾਉਂਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਦਿਨ ਰਾਤ ਇੱਕ ਕਰਕੇ, ਚਾਹੇ ਮੀਂਹ ਵੀ ਪੈ ਰਿਹਾ, ਮੀਂਹ ਦੇ ਵਿੱਚ ਵੀ, ਚਾਹੇ ਕਿਸੇ ਪਿੰਡ ਦੇ ਵਿੱਚ 10-10 ਫੁੱਟ ਪਾਣੀ ਵੀ ਆ, ਉੱਥੇ ਵੀ ਉਹ ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਗਏ ਆਪਣੀ ਜਾਨ ਨੂੰ, ਮਤਲਬ ਜਾਨ ਦੀ ਪਰਵਾਹ ਨਹੀਂ ਕਰਨ ਦੇ ਲੋਕ। ਮੈਂ ਵੇਖਿਆ ਜਿਨ੍ਹਾਂ ਨੂੰ ਰਸਤਿਆਂ ਦਾ ਵੀ ਨਹੀਂ ਪਤਾ ਵੀ ਅਗਲੇ ਬੰਨੇ ਰਸਤਾ ਕਿੱਧਰ ਨੂੰ ਜਾਂਦਾ, ਤਾਂ ਵੀ ਉਹਨਾਂ ਪਿੰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਾ ਰਹੇ ਆ। ਉਹਨਾਂ ਦਾ ਫੇਰ ਧੰਨਵਾਦ ਕਰਦਾ। ਇੱਕ ਮੈਂ ਸਾਰਿਆਂ ਦੇ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਮੇਨ ਜਿਹੜੀ ਆ ਰਾਸ਼ਨ ਬਹੁਤ ਪਹੁੰਚ ਚੁੱਕਾ, ਹੁਣ ਤੁਸੀਂ ਜਿਹੜੀ ਚਾਰੇ ਦੀ, ਡੰਗਰਾਂ ਵਾਸਤੇ ਚਾਰਾ ਜਿਹੜਾ ਜਿੱਦਾਂ ਪੱਠੇ ਆ ਕਹਿ ਲੈਂਦੇ, ਜਿੱਦਾਂ ਪੈਕਟ ਜਿਹੜੇ ਬਣੇ ਹੁੰਦੇ ਆ, ਸੈਲਡ ਜਿਹੜਾ ਬਣਿਆ ਹੁੰਦਾ ਅਚਾਰ ਜਿੱਦਾਂ ਉਹ, ਜਾਂ ਇਹਨਾਂ ਵਾਸਤੇ ਤਰਪਾਲਾਂ ਜਾਂ ਦਵਾਈਆਂ ਜਿਹੜੀਆਂ ਅਗਾਂਹ ਜਿਨ੍ਹਾਂ ਦੀ ਲੋੜ ਪੈਣੀ ਆ, ਜਾਂ ਮੋਮਬੱਤੀਆਂ ਜਿੱਦਾਂ ਲੋਕਾਂ ਕੋਲ ਲਾਈਟ ਹੈ ਨਹੀਂ ਪਿੰਡਾਂ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਭੇਜਣ ਦੀ ਖੇਚਲ ਕਰਨ ਤਾਂ ਕਿ ਲੋਕਾਂ ਦੀ ਜਿਹੜੀ ਆ ਉਹ ਬਾਂਹ ਫੜੀ ਜਾਵੇ। ਬਹੁਤ ਬਹੁਤ ਧੰਨਵਾਦ ਫੇਰ ਆਇਆ ਸਿੰਘ ਸਾਹਿਬ ਦਾ, ਕਟਾਇਤ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਕਾਫੀ ਲੋਕ ਪੰਜਾਬ ਦੇ ਵਿੱਚ ਹੜ੍ਹ ਦੇ ਪਾਣੀ ਦੇ ਕਰਕੇ ਪ੍ਰਭਾਵਿਤ ਹੋਏ ਨੇ, ਉੱਥੇ ਹੀ ਕਿਸਾਨਾਂ ਦੀਆਂ ਫਸਲਾਂ ਵੀ ਹੜ੍ਹ ਦੇ ਪਾਣੀ ਦੇ ਨਾਲ ਤਬਾਹ ਹੋਈਆਂ। ਹੁਣ ਜਦੋਂ ਵੱਖੋ-ਵੱਖ ਸੰਸਥਾਵਾਂ ਅਤੇ ਸਰਕਾਰਾਂ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ, ਤਾਂ ਉਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੋਧ ਸਿੰਘ ਜੀ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਇਸ ਸਮੇਂ ਪੋਲੀਟਿਕਸ ਨਹੀਂ ਕਰਨੀ ਚਾਹੀਦੀ। ਜੋ ਲੋਕ ਇਸ ਸਮੇਂ ਪੋਲੀਟਿਕਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਸਮੇਂ ਪੋਲੀਟਿਕਸ ਬਿਲਕੁਲ ਨਹੀਂ ਕਰਨੀ ਚਾਹੀਦੀ, ਸਗੋਂ ਸਾਨੂੰ ਇੱਕ ਦੂਜੇ ਦਾ ਹੱਥ ਫੜਨਾ ਚਾਹੀਦਾ ਇਸ ਸਮੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੁਧਾਰ ਦੀ ਮੰਡੀ ਦੇ ਵਿੱਚ ਖਲੋਤੇ ਆ, ਚਾਰਾ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰੂੰਗਾ, ਸਾਰੇ ਨਗਰਾਂ ਦੇ ਇੱਥੇ ਡੰਗਰ ਪਹੁੰਚੇ ਆ ਤੇ ਸਾਰੇ ਪਹੁੰਚੇ ਆ। ਖੁੱਲਾ ਚਾਰਾ ਆਊਗਾ, ਖੁੱਲਾ ਸਮਾਨ ਆਊਗਾ। ਮੈਂ ਚੌਕਰ ਵੀ ਭੇਜਦਾ ਆ, ਜਿੰਨੀਆਂ ਬੋਰੀਆਂ ਇਹ ਕਹਿਣਗੀਆਂ ਚਾਰਾ ਵੀ ਆਊ, ਕੋਈ ਪਰਵਾਹ ਨਹੀਂ ਕਰਨੀ, ਕਿਉਂਕਿ ਇਹ ਪ੍ਰਮਾਤਮਾ ਦੇ ਆਫਤ ਆ, ਇਹਦੇ ਅੱਗੇ ਕੋਈ ਜ਼ੋਰ ਨਹੀਂ ਰੱਬ ਦੇ ਅੱਗੇ। ਪਰ ਸਮਾਨ ਵੱਲੋਂ ਨਹੀਂ ਕੋਈ ਕਮੀ ਆਊਗੀ, ਤਗੜੇ ਹੋ ਕੇ ਰਹੋ, ਦਿਲ ਨਹੀਂ ਛੱਡਣਾ ਆਪਾਂ। ਹਰ ਤਰ੍ਹਾਂ ਦਾ ਸਮਾਨ ਆਊਗਾ ਜਿਹੋ ਜਿਹਾ ਵੀ ਆ। ਕੁਝ ਜ਼ਰੂਰੀ ਗੱਲਾਂ ਜਿਹੜੀਆਂ ਮੈਂ ਅੱਜ ਤਾਂ ਲਾਈਵ ਹੋਇਆ ਵੀ ਦੱਸਣੀਆਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਪਾਣੀ 'ਚ ਸੱਪ ਬਹੁਤ ਨਿਕਲ ਰਹੇ ਆ। ਹੁਣੇ ਮੇਰੇ ਕੋਲ ਧਿਆਨ 'ਚ ਆਇਆ ਕਿ ਪਿੰਡ ਗੱਗੜ ਤੋਂ ਇੱਕ ਨੌਜਵਾਨ ਮੁੰਡੇ ਦੀ ਡੈਥ ਹੋ ਗਈ ਸੱਪ ਲੜ ਕੇ, ਜਿਹਦਾ ਪੋਸਟਮਾਰਟਮ ਕਰਨ ਲਈ ਅੰਮ੍ਰਿਤਸਰ ਡੈੱਡ ਬੋਡੀ ਜਿਹੜੀ ਆ ਚਲੇ ਗਈ ਆ। ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਦਾ ਪੋਸਟਮਾਰਟਮ ਕਰਕੇ ਅਸੀਂ ਉਹਦੀ ਜਿਹੜੀ ਡੈੱਡ ਬੋਡੀ ਪਿੰਡ ਪਹੁੰਚਾਉਣ ਲੱਗੇ ਆ। ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸੱਪ ਲੜਨ ਵਾਲੀ ਦਵਾਈ ਆ ਉਹ ਜ਼ਰੂਰ ਹਰ ਇੱਕ ਪਿੰਡਾਂ ਦੇ ਵਿੱਚ ਜਾਂ ਲਾਗੇ ਜਿੱਥੇ ਜਿੱਥੇ ਵੀ ਕਿਤੇ ਹੈਗੀ ਆ ਉਹ ਸਪਲਾਈ ਕਰੋ, ਕਿਉਂਕਿ ਪਾਣੀ ਦੇ ਵਿੱਚ ਜਿਹੜੇ ਸੱਪ ਆ ਉਹ ਨਿਕਲ ਕੇ ਲੋਕਾਂ ਦੇ ਘਰਾਂ 'ਚ ਵੀ ਹੁਣ ਵੜਦੇ ਆ। ਇਸ ਕਰਕੇ ਬਹੁਤ ਜ਼ਰੂਰੀ ਆ ਦਵਾਈ ਦਾ ਪ੍ਰਬੰਧ ਕਰੋ ਜਿਹੜੀ ਸੱਪਾਂ ਦੇ ਲੜਨ ਵਾਲੀ ਜਿਹੜੀ ਆ ਮੌਕੇ ਤੇ ਦਿੱਤੀ ਜਾਵੇ। ਦੂਜੀ ਗੱਲ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੀ ਸਿਆਸਤ ਆ ਇਹ ਆਪਾਂ ਬਾਅਦ ਚ ਕਰ ਲਾਂਗੇ, ਮਹੀਨਾ 2 ਮਹੀਨੇ ਖਲੋ ਕੇ। ਹੁਣ ਸਿਆਸਤ ਨਾ ਕਰੋ, ਹੁਣ ਇੱਕ ਦੂਜੇ ਦੀ ਬਾਂਹ ਫੜੋ, ਕਿਉਂਕਿ ਇਹਦੋਂ ਉੱਤੇ ਮਾੜਾ ਸਮਾਂ ਜ਼ਿੰਦਗੀ 'ਚ ਨਹੀਂ ਆ ਸਕਦਾ। ਕਿਉਂਕਿ ਅਸੀਂ ਕੀ ਕਰ ਰਹੇ ਆ, ਫੀਡ ਲਿਆ ਕੇ ਸਰਕਾਰੀ 10 ਬੋਰੀਆਂ ਆਪਣੇ ਬੰਦੇ ਨੂੰ ਇਹਨੂੰ ਦੇ ਦਿਓ, 10 ਉਹਨੂੰ ਦੇ ਦਿਓ। ਆ ਇੱਕ ਦੋ ਪਿੰਡਾਂ ਤੋਂ ਮੇਰੇ ਹੁਣੇ ਧਿਆਨ ਚ ਆਈ ਜਸੜਾਂ ਤੋਂ ਵੀ ਰਾਤ ਉੱਥੇ ਹਨੇਰੇ ਕਿਸੇ ਦੇ ਘਰ ਸੁੱਟੀ ਆ ਵੀ ਤੂੰ ਆਪਣੇ ਬੰਦਿਆਂ ਨੂੰ ਵੰਡ ਲਾ। ਮੈਂ ਵੇਖੋ ਆ ਸਾਰਾ ਨਗਰ ਖਲੋਤਾ, ਮੈਨੂੰ ਨਹੀਂ ਪਤਾ ਇੱਥੇ ਕਿਹੜਾ ਝਾੜੂ ਵਾਲਾ, ਕਿਹੜਾ ਕਾਂਗਰਸੀ, ਕਿਹੜਾ ਅਕਾਲੀ ਆ। ਮੈਂ ਤਾਂ ਸਾਰਿਆਂ ਲਈ ਕਹਿੰਦਾ ਵੀ ਸਾਰੇ ਆਪਣਾ ਪਰਿਵਾਰ ਆ, ਇਹਦੇ 'ਚ ਰਲ ਮਿਲ ਕੇ ਚੱਲੋ, ਨਾ ਇਹ ਸਿਆਸਤ ਗੰਦੀ ਕਰੋ। ਕੱਲ ਉੱਥੇ ਪਿੰਡ ਘੋਨੇਵਾਲ ਜਾਣਾ ਸੀ, ਉੱਥੋਂ ਸਾਡੇ ਗੁਰੂ ਕੇ ਆਪਣਾ ਰਮਦਾਸ ਦੇ ਉੱਤੋਂ ਬਾਬੇ ਬੁੱਢਾ ਸਾਹਿਬ ਦੇ ਲੰਗਰ ਲੈ ਕੇ ਤੇ ਜਿਹੜੀ ਉਹ ਕਿਸ਼ਤੀ ਸੀ ਉਹ ਮੰਗੀ ਉਹਨਾਂ ਕੋਲ, ਕਹਿੰਦੇ ਜੀ ਜਾਂ ਤਾਂ ਐਮਐਲਏ ਸਾਹਿਬ ਦੇ ਬੇਟੇ ਨਾਲ ਗੱਲ ਕਰਾਓ ਤੇ ਜਾਂ ਉਹਨਾਂ ਦੀ ਨੂੰਹ ਨਾਲ ਗੱਲ ਕਰਾਓ, ਫੇਰ ਕਿਸ਼ਤੀ ਦੇਵਾਂਗੇ। ਬਹੁਤ ਮਾੜੀਆਂ ਗੱਲਾਂ, ਇਹ ਬਿਲਕੁਲ ਬੰਦ ਕਰੋ। ਮੈਂ ਅੱਜ ਤੱਕ ਲਾਈਵ ਨਹੀਂ ਹੋਇਆ, ਨਾ ਮੈਂ ਹੋਣਾ ਸੀ, ਪਰ ਅੱਜ ਸਿਰ ਤੋਂ ਪਾਣੀ ਲੰਘਿਆ ਤੇ ਮੈਂ ਤਾਂ ਇਹ ਗੱਲਾਂ ਕਰਨ ਲੱਗਾ ਵੀ ਇਹ ਗੱਲਾਂ ਨਾ ਕਰੋ। ਮਹੀਨਾ 2 ਮਹੀਨੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਸਿਆਸਤ ਕੀ ਚੀਜ਼ ਆ। ਜਦੋਂ ਤੁਸੀਂ ਲੋਕਾਂ 'ਚ ਜਾਣਾ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਇੰਨੇ ਘਟੀਆ ਕੰਮ ਤੇ ਨਾ ਆਓ ਵੀ ਫੋਨ ਕਿਸ਼ਤੀ ਕਰਾਉਣ ਲਈ ਵੀ ਇਹਨਾਂ ਕੋਲੋਂ ਫੋਨ ਲੈਣਾ ਪੈਣਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਪਰ ਮੈਂ ਇੱਕੋ ਬੇਨਤੀ ਕਰਦਾ ਵੀ ਇਹ ਕੰਮ ਬੰਦ ਕਰੋ। ਇਹ ਔਖਾ ਘੜੀ ਆ, ਸਾਰਿਆਂ ਨੂੰ ਇੱਕੇ ਅੱਖ ਨਾਲ ਵੇਖੋ, ਸਾਰੇ ਭਾਵੇਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਰੱਖਦਾ, ਸਾਰਿਆਂ ਦੀ ਬਾਂਹ ਫੜੋ ਰਲ ਮਿਲ ਕੇ, ਤੇ ਇਹ ਨਾ ਪੁੱਛੋ ਵੀ ਆਹ ਕੌਣ ਆ ਤੇ ਉਹ ਕੌਣ ਆ, ਰਲ ਮਿਲ ਕੇ ਸਾਰੇ ਜਿਹੜੇ ਸਾਥ ਦਿਓ। ਬਾਕੀ ਇੱਕ ਮੈਂ ਅਖੀਰ 'ਚ ਇੱਕ ਬੇਨਤੀ ਪੰਜਾਬ ਦੇ ਵਾਸੀਆਂ ਨੂੰ ਵੀ ਕਰਨੀ ਚਾਹੁੰਦਾ ਕਿ ਤੁਹਾਨੂੰ ਵੀ ਸਲਾਮ ਆ। ਕੱਲ ਮੈਂ ਵੇਖਿਆ ਰਮਦਾਸ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ 1000 ਟਰਾਲੀ ਘੱਟੋ ਘੱਟ ਜਿਹੜੀ ਰਾਸ਼ਨ ਦੀ ਤੇ ਪਾਣੀ ਦੀ ਲੋਕਾਂ ਨੇ ਲਾਈਨ ਲਾਤੀ। ਮੈਂ ਤੁਹਾਡਾ ਸਭ ਤੋਂ ਪਹਿਲਾਂ ਸਿਰ ਝੁਕਾਉਣਾ ਤੁਹਾਡੇ ਅਗਾੜੀ ਤੇ ਧੰਨਵਾਦ ਕਰਦਾ ਵੀ ਜਿਹੜਾ ਤੁਸੀਂ ਏਡਾ ਵੱਡਾ ਹੰਭਲਾ ਮਾਰਿਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਲੰਗਰ ਦੀ ਵੀ ਬੜੀ ਬੇਅਦਬੀ ਹੋਣ ਡਈ ਆ ਵੀ ਲੰਗਰ ਜਿਹੜਾ ਉਹ ਲੋਕਾਂ ਤੱਕ ਪਹੁੰਚਣ ਨਹੀਂ ਡਿਆ, ਮੁੜ ਕੇ ਮਗਰੋਂ ਥੋੜੀ ਕਈਆਂ ਨੇ ਤਾਂ ਉੱਥੇ ਵੇਸਟ ਹੀ ਕੀਤਾ, ਪਾਣੀ ਵੀ ਬਹੁਤ ਜ਼ਿਆਦਾ। ਪਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਥੋੜਾ ਜਿਹਾ ਹੌਸਲੇ ਨਾਲ ਚੱਲੋ, ਜਿਹੜੀਆਂ ਚੀਜ਼ਾਂ ਦੀ ਅਸਲ ਲੋੜ ਆ ਲੋਕਾਂ ਨੂੰ ਉਹ ਚੀਜ਼ਾਂ ਲੈ ਕੇ ਆਓ। ਸਭ ਤੋਂ ਜ਼ਰੂਰੀ ਆ ਤਰਪਾਲਾਂ, ਕਿਉਂਕਿ ਬਾਰਿਸ਼ ਨਹੀਂ ਹਟਣ ਡਈ। ਤਰਪਾਲਾਂ ਪਿੰਡਾਂ 'ਚ ਪਹੁੰਚਾਓ ਵੱਧ ਤੋਂ ਵੱਧ, ਕਿਉਂਕਿ ਲੋਕੀ ਕੋਠਿਆਂ ਤੇ ਰਹਿ ਰਹੇ ਆ ਤੇ ਕੋਠਿਆਂ ਦੇ ਉੱਤੇ ਤਰਪਾਲਾਂ ਦੀ ਲੋੜ ਆ ਲੋਕਾਂ ਨੂੰ ਪਿੰਡਾਂ 'ਚ। ਦੂਜੀ ਗੱਲ, ਲੋਕਾਂ ਨੂੰ ਜਿਹੜਾ ਫੀਡ ਤੇ ਜਾਂ ਜਿਹੜਾ ਚੌਕਰ ਆ ਇਹ ਪਹੁੰਚਾਓ ਤਾਂ ਕਿ ਲੋਕੀ ਆਪਣੀ ਤੂੜੀ ਤਾੜੀ ਤੇ ਮਾਲ ਡੰਗਰ ਨੂੰ ਪਾ ਕੇ ਆਪਣਾ ਟਾਈਮ ਪਾਸ ਕਰ ਸਕਣ। ਤੀਜੀ, ਜੇ ਦਵਾਈਆਂ ਜਿਹੜੀਆਂ ਅਗਾਂਹ ਸਾਨੂੰ ਲੋੜ ਪੈਣੀ ਆ, ਲੋਕਾਂ ਨੂੰ ਖਾਰਸ਼ ਹੋਣੀ ਸ਼ੁਰੂ ਹੋ ਗਈ, ਅੱਖਾਂ ਦੀ ਬਿਮਾਰੀ ਸ਼ੁਰੂ ਹੋ ਗਈ ਪਿੰਡਾਂ 'ਚ, ਕਿਉਂਕਿ ਜਾਨਵਰ ਇੰਨੇ ਪਾਣੀ 'ਚ ਮਰ ਗਏ ਆ ਕਿ ਪਾਣੀ ਦੇ ਵਿੱਚੋਂ ਬੋ ਆਉਣੀ ਸ਼ੁਰੂ ਹੋ ਗਈ ਆ ਤੇ ਉਹਦੇ ਨਾਲ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਭਰਾਓ ਸਾਰਿਆਂ ਨੂੰ ਲੋੜਵੰਦ ਚੀਜ਼ਾਂ ਜਿਹੜੀਆਂ ਪੁੱਛ ਕੇ ਪਹੁੰਚਾਓ। ਦੂਜੀ ਤੀਜੀ ਗੱਲ, ਆਮ ਮੇਰੇ ਵੇਖਣ ਚ ਆਇਆ ਵੀ ਕੱਲ ਜਿਹੜੇ ਜਿੱਥੇ ਲੋਕ ਜਾਂਦੇ ਆ, ਜਿੱਥੇ ਪਹਿਲਾਂ ਪਹਿਲਾਂ ਸ਼ੁਰੂ 'ਚ ਪਹੁੰਚਦੇ ਆ, ਉੱਥੇ ਹੀ ਖਲੋ ਜਾਂਦੇ ਆ ਤੇ ਉਸੇ ਹੀ ਪਿੰਡ ਇੱਕੇ 'ਚ ਹੀ ਸਾਰਾ ਸਮਾਨ ਜਿਹੜਾ ਦੇਈ ਜਾਂਦੇ ਤੇ ਲੋਕਾਂ ਦੇ ਘਰਾਂ 'ਚ ਸਟਾਕ ਹੋਈ ਜਾਂਦਾ। ਵੰਡ ਵਰਤ ਕੇ ਗਾਂਹ ਪਿੰਡਾਂ ਦੇ ਵਿੱਚ ਪਹੁੰਚੋ ਜਿਸ ਤਰ੍ਹਾਂ ਵੀ ਪਹੁੰਚਿਆ ਜਾਂਦਾ। ਬਾਕੀ ਜਿੱਥੇ ਸਾਡੀ ਲੋੜ ਆ ਸਾਡੇ ਨਾਲ ਸੰਪਰਕ ਕਰੋ, ਦੱਸੋ ਸਾਨੂੰ ਲੋੜ, ਅਸੀਂ ਸੇਵਾ 'ਚ ਹਾਜ਼ਰ ਆ। ਦਾਸ ਇੰਨੇ ਹੀ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਫਿਰੋਜ਼ਪੁਰ ਹਰੀਕੇ ਪੱਤਣ ਨਾਲ ਲੱਗਦੇ ਪਿੰਡਾਂ ਦੇ ਵਿੱਚ ਫਤਿਹ ਟੀਵੀ ਪਰਿਵਾਰ ਅਤੇ ਉਹਨਾਂ ਦੇ ਨਾਲ ਨਾਲ ਸਿੱਖ ਨੌਜਵਾਨ ਸੇਵਾ ਸੋਸਾਇਟੀ ਦੇ ਵੱਲੋਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਗਈ। ਉਹਨਾਂ ਵੱਲੋਂ ਉੱਥੇ ਪਹੁੰਚਿਆ ਗਿਆ ਅਤੇ ਪੀੜਿਤ ਪਰਿਵਾਰਾਂ ਦਾ ਜਾਇਜ਼ਾ ਲਿੱਤਾ ਗਿਆ। ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਕਸ਼ਤੀ ਤੇ ਸਵਾਰ ਹੋ ਕੇ ਪੀੜਿਤ ਪਰਿਵਾਰਾਂ ਦੇ ਕੋਲ ਪਹੁੰਚਿਆ ਗਿਆ ਅਤੇ ਉਹਨਾਂ ਦੀ ਸਹਾਇਤਾ ਕੀਤੀ ਗਈ। ਫਤਿਹ ਟੀਵੀ ਪਰਿਵਾਰ ਅਤੇ ਉਹਨਾਂ ਦੇ ਨਾਲ ਸਿੱਖ ਨੌਜਵਾਨ ਸੇਵਾ ਸੋਸਾਇਟੀ ਦੇ ਵੱਲੋਂ ਰਾਸ਼ਨ ਨੂੰ ਲੈ ਕੇ ਅਤੇ ਘਰ ਘਰ ਜਾ ਕੇ ਉਹਨਾਂ ਨੂੰ ਰਾਸ਼ਨ ਦਿੱਤਾ ਗਿਆ। ਉਹਨਾਂ ਦੇ ਨਾਲ ਨਾਲ ਦਵਾਈਆਂ ਅਤੇ ਹੋਰ ਵੀ ਜਿੰਨੀ ਜ਼ਰੂਰਤਾਂ ਦਾ ਸਮਾਨ ਸੀਗਾ ਉਹਨਾਂ ਵੱਲੋਂ ਦਿੱਤਾ ਗਿਆ ਅਤੇ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਗਈ।
ਤੇ ਅਸੀਂ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਅਤੀ ਸਤਿਕਾਰਯੋਗ ਸਾਡੇ ਨਾਲ ਪੰਥ ਪ੍ਰਸਿੱਧ ਮਹਾਂਪੁਰਸ਼ ਮਾਤਾ ਵਿਪਨਪ੍ਰੀਤ ਕੌਰ ਜੀ, ਅਤੀ ਸਤਿਕਾਰਯੋਗ ਫਤਿਹ ਚੈਨਲ ਦੇ MD ਸਰਦਾਰ ਰਾਜਵੰਤ ਸਿੰਘ ਵੋਹਰਾ, ਦਾਸ ਸਿੱਖ ਨੌਜਵਾਨ ਸੇਵਾ ਸੋਸਾਇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਪਹਿਲਾਂ ਤਾਂ ਆਪ ਜੀ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਪਿੰਡ ਦੀਨਾ ਕੇ ਅਸੀਂ ਪਹੁੰਚੇ ਹਾਂ, ਜਿੱਥੇ ਮੈਂ ਸਮਝਦਾ ਵੀ ਅੱਖਾਂ ਭਰ ਆਈਆਂ ਇਹ ਮਾਂ ਨੂੰ ਵੇਖ ਕੇ, ਤੇ ਜਿੱਦਾਂ ਮੱਖੂ ਸਾਹਿਬ ਨੇ ਸਾਨੂੰ ਸਾਰੀ ਡਿਟੇਲ ਵੀ ਦਿੱਤੀ ਹੈ। ਤੇ ਅਸੀਂ ਇੱਕ ਚੀਜ਼ ਦਾ ਤੁਹਾਨੂੰ ਵਚਨ ਕਰਦੇ ਹਾਂ, ਵਾਅਦਾ ਕਰਦੇ ਹਾਂ ਮਾਤਾ ਜੀ, ਜੋ ਜੋ ਤੁਸੀਂ ਹੁਕਮ ਕਰੋਗੇ, ਜਿਹੜੀ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਮੱਖੂ ਸਾਹਿਬ ਤੁਸੀਂ ਵਿੱਚ ਹੋ, ਜੋ ਜੋ ਤੁਸੀਂ ਹੁਕਮ ਕਰੋਗੇ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਸਾਰੀਆਂ ਜਥੇਬੰਦੀਆਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਦੀ ਪ੍ਰੇਰਨਾ ਨਾਲ ਤੁਹਾਨੂੰ ਵਚਨ ਕਰਕੇ ਜਾਂਦੇ ਹਾਂ, ਜੋ ਜੋ ਤੁਸੀਂ ਹੁਕਮ ਕਰੋਗੇ ਨਾ, ਉਹ ਸਮਾਨ, ਉਹ ਵਸਤਾਂ ਅਸੀਂ ਲੈ ਕੇ ਤੁਹਾਡੇ ਇਸ ਦੀਨਾ ਕੇ ਪਿੰਡ ਜਾਵਾਂਗੇ। ਮੈਂ ਹਾਲਾਤ ਦੇਖੇ ਬਦ ਤੋਂ ਬਦਤਰ ਹੋ ਗਏ ਨੇ। ਕਿਵੇਂ ਕਿਵੇਂ ਦਰਦ ਸੁਣਾਈਏ ਕਿਸੇ ਨੂੰ ਵੀ ਅੱਜ ਉਹ ਹਾਲਾਤ ਕਿਹੋ ਜਿਹੇ ਨਿਰੰਕਾਰ ਨੇ ਬਣਾ ਦਿੱਤੇ ਨੇ। ਕੱਲ੍ਹ ਮੈਂ ਆਲਮਗੀਰ ਸਾਹਿਬ ਗਿਆ ਜੀ, ਉੱਥੇ ਮੈਂ ਰੋ ਕੇ ਅਰਦਾਸ ਕਰਕੇ ਆਇਆ, ਸੱਚੇ ਪਾਤਸ਼ਾਹ ਬਸ ਕਰੋ, ਇਹ ਸਾਰਾ ਪੰਜਾਬ ਤੁਹਾਡਾ ਆਪਣਾ ਵਸਾਇਆ ਹੋਇਆ ਪੰਜਾਬ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਜਿੱਥੇ ਕਈ ਸੰਤਾਂ ਮਹਾਂਪੁਰਸ਼ਾਂ ਨੇ ਜਨਮ ਲਿਆ ਹੈ। ਤੇ ਮੈਨੂੰ ਕਿਸੇ ਨੇ ਸਵਾਲ ਕਰਤਾ ਵੀ ਪੰਜਾਬ ਵਾਲੇ ਤਾਂ ਬਾਹਰ ਜਾਂਦੇ ਸੇਵਾ ਕਰਨ, ਅੱਜ ਤੁਹਾਡੀ ਬਾਂਹ ਕੋਈ ਨਹੀਂ ਫੜਨ ਆਇਆ। ਤੇ ਮੈਂ ਉਹਨਾਂ ਨੂੰ ਜਵਾਬ ਦਿੱਤਾ, ਪੰਜਾਬ ਦਾ ਇੱਕ ਇੱਕ ਪਰਿਵਾਰ ਸਵਾ ਸਵਾ ਲੱਖ ਨਾਲ ਲੜਨ ਨੂੰ ਤਿਆਰ ਹੈ, ਤੁਸੀਂ ਹੁਕਮ ਤਾਂ ਕਰਕੇ ਵੇਖੋ।
ਬੋਲੇ ਸੋ ਨਿਹਾਲ।
ਇਹ ਅੱਜ ਸਾਡੇ ਕੋਲੋਂ ਸੰਗਤ ਨੇ ਭੇਜੀਆਂ ਵਸਤਾਂ, ਮਾਤਾ ਜੀ ਨੇ ਲੰਗਰ ਨਾਲ 250 ਪੈਕਟ ਅਸੀਂ ਰਸਤਾਂ ਦੇ ਲੈ ਕੇ ਆਏ ਹਾਂ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਡੀਆਂ ਸੰਗਤਾਂ ਨੇ ਅਸੀਸਾਂ ਨਾਲ ਸਾਨੂੰ ਦਿੱਤੇ ਆ, ਅਸੀਂ ਲੈ ਕੇ ਆਏ ਹਾਂ। ਅੱਗੋਂ ਵਾਸਤੇ ਵੀ ਮਾਤਾ ਜੀ ਜੋ ਤੁਸੀਂ ਹੁਕਮ ਕਰੋਗੇ, ਜੋ ਮੱਖੂ ਸਾਹਿਬ ਹੁਕਮ ਕਰਨਗੇ, ਅਸੀਂ ਤੁਹਾਡੇ ਸਾਰੇ ਨਾਲ ਆ। ਮਾਤਾ ਜੀ ਵੀ ਵਚਨ ਕਰ ਰਹੇ ਨੇ, ਵੋਹਰਾ ਸਾਹਿਬ ਵੀ ਕਰ ਰਹੇ, ਅਸੀਂ ਵੀ ਕਰ ਰਹੇ ਹਾਂ, ਜਿੱਦਾਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਆ ਜੀ।
DCM young entrepreneur school ਦੇ ਵਿੱਚ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦਾ ਨਾਮ ਸੀ AI ਉਤਸਵ 3, ਜਿਸ ਦੇ ਵਿੱਚ ਵੱਖੋ ਵੱਖ ਸਕੂਲਾਂ ਦੇ ਬੱਚਿਆਂ ਦੇ ਵੱਲੋਂ ਪਾਰਟਿਸਿਪੇਟ ਕੀਤਾ ਗਿਆ ਅਤੇ AI ਦੀ ਹੈਲਪ ਦੇ ਨਾਲ ਉਹਨਾਂ ਬੱਚਿਆਂ ਦੇ ਵੱਲੋਂ ਬਹੁਤ ਹੀ ਵਧੀਆ ਪ੍ਰੋਜੈਕਟਸ ਅਤੇ ਮਾਡਲ ਬਣਾਏ ਗਏ, ਜਿਸ ਦੀ ਜਾਣਕਾਰੀ ਖੁਦ DCM ਦੀ ਪ੍ਰਿੰਸੀਪਲ ਦੇ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ।
Hello, I am Meenu Chopra, Principal at DCM Yes. Today, I proudly announce that on behalf of DCM Group of Schools, we are hosting AITsav 3.0, the Festival of Artificial Intelligence and Emerging Technologies.
The event has seen participation of nearly 500 students from 21 schools all over northern India. The festival is also showcasing the creativity and innovative skills of our students, where they have used their creative minds to create projects aimed at improving the quality of our environment and for sustainable development. The projects range from the technological fields of robotics, AR, VR, coding, etc. To felicitate them, inspire them, and motivate them, we have none other than the Honorable Governor of Punjab, Shri Gulab Chand Kataria ji, with us. Thank you.
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।